ਆਹ ਦੋਨੇ ਜੋੜਾ, ਆਹ ਦੋਨੇ ਫਿਰਦੇ ਜਿਹੜੇ, ਇਹਨਾਂ ਦੇ ਜਿਹੜੇ ਅੰਡੇ ਹੋਣਗੇ, ਉਹ ਆਪਾਂ ਨੂੰ ਇੰਨਾ ਵੀ ਅਲੱਗ ਤੋਂ ਰੱਖਣੇ ਪੈਣਗੇ, ਇਹ ਫਿਰ ਪਿਓਰ ਹੋਣਗੇ। ਇਹ ਵੀ ਨਹੀਂ ਕਰਨਾ ਇੱਕ ਵੀ ਬਸ ਇਹਨਾਂ ਨੂੰ ਇਕੱਲੀਆਂ ਰੋਟੀਆਂ ਹੀ ਪਾਈ ਜਾਣੀਆਂ। ਰੋਟੀਆਂ ਤੁਸੀਂ ਇੱਕ ਟਾਈਮ ਪਾ ਸਕਦੇ ਹੋ ਤੁਸੀਂ ਇਹਨਾਂ ਨੂੰ। ਜਿਵੇਂ ਕਹਿ ਦਿੰਦੇ ਆ ਵੀ ਮਾਸ ਫਿਰ ਜਾਂਦਾ ਜ਼ਿਆਦਾ ਕਣਕ ਨਾਲ, ਅੰਡਾ ਨਹੀਂ ਆਉਂਦਾ। ਤੁਸੀਂ ਲੱਸੀ ਪਾ ਦਿਓ, ਰੋਟੀ ਪਾ ਦਿਓ, ਜਾਂ ਖਰਾ ਕੁਤਰ ਕੇ ਪਾ ਦਿਓ, ਜਾਂ ਕੋਈ ਵੀ ਡੇਕ ਤੋੜ ਕੇ ਪਾ ਦਿਓ, ਕੁਛ ਵੀ ਇਹੋ ਜਿਹਾ ਪਾ ਦਿਓ, ਤੇ ਉਹ ਵੀ ਮੁਰਗੀਆਂ ਆਸਾਨੀ ਨਾਲ ਖਾ ਲੈਂਦੀਆਂ। ਕਿ ਠੰਡ ਵੀ ਆਈ ਜਾਂਦੀ ਹੈ, ਕਿਸੇ ਨੂੰ ਚਾਹੀਦੇ ਹੋਏ ਆਪਣੇ ਨਾਲ ਕੰਟੈਕਟ ਕਰ ਲਿਓ, ਥੱਲੇ ਨੰਬਰ ਚੱਲੀ ਜਾਂਦਾ ਹੋਊ ਆਪਣਾ। ਅੰਦਰ ਜਿਹੜੀ ਰੇਹ ਹੈਗੀ ਉਹਨੂੰ ਅਲੱਗ ਰੱਖਾਂਗੇ, ਤੇ ਕਿਉਂਕਿ ਰੇਹ ਵੀ ਵਿਕਦੀ ਹੈ ਤੁਹਾਨੂੰ ਪਤਾ ਮੁਰਗੀਆਂ ਦੀ। ਇਹਨਾਂ ਨੂੰ ਬਾਹਰ ਕੱਢ ਕੇ ਲਈ ਆ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। I hope ਠੀਕ ਹੋ ਤੁਸੀਂ ਸਾਰੇ। ਤੇ ਅੱਜ ਆਪਾਂ ਸੰਡੇ ਸੀ, ਇੱਕ ਤਾਂ ਆਪਾਂ ਆਪਣੇ ਫਾਰਮ ਦੀ ਸਫਾਈ ਕਰਨੀ ਆ ਅੰਦਰੋਂ, ਜਾਨਵਰ ਸਾਰੇ ਬਾਹਰ ਕੱਢ ਲੈਣੇ ਆ, ਅੰਦਰ ਜਿਹੜੀ ਰੇਹ ਹੈਗੀ ਉਹਨੂੰ ਅਲੱਗ ਰੱਖਾਂਗੇ, ਤੇ ਕਿਉਂਕਿ ਰੇਹ ਵੀ ਵਿਕਦੀ ਆ ਤੁਹਾਨੂੰ ਪਤਾ ਮੁਰਗੀਆਂ ਦੀ। ਤੇ ਬਾਕੀ ਸਾਰੀਆਂ ਮੁਰਗੀਆਂ ਨੂੰ ਬਾਹਰ ਕੱਢ ਕੇ ਅੰਦਰ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾਂਗੇ, ਕਲੀ ਵਗੈਰਾ ਪਾਵਾਂਗੇ, ਜਿੱਥੇ ਗਿੱਲਾ ਉੱਥੇ ਰੇਤਾ ਪਾ ਕੇ ਕਲੀ ਪਾਵਾਂਗੇ ਤੇ ਜਿਹੜੀ ਲਾਲ ਦਵਾਈ ਉਹਦਾ ਛਿੜਕਾਅ ਕਰਾਂਗੇ। ਚਲੋ, ਆਹ ਆਪਣੇ ਕੋਲੇ ਰੋਟੀਆਂ ਹੈਗੀਆਂ ਤੇ ਇਹਨਾਂ ਰੋਟੀਆਂ ਨੂੰ ਆਪਾਂ ਚੂਰ ਕੇ ਪਾਵਾਂਗੇ ਇਹਨਾਂ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਈਏ ਇੱਕ ਵਾਰੀ ਜਾਨਵਰਾਂ ਨੂੰ, ਤੇ ਕਿਉਂਕਿ ਆਪਾਂ ਊਂ ਤਾਂ ਤੁਹਾਨੂੰ ਪਤਾ ਪਿੰਡਾਂ 'ਚ ਕੋਈ ਬਾਹਲਾ ਵੱਡਾ ਵਿਹੜਾ ਹੈ ਨਹੀਂ ਆਪਣਾ ਵੀ ਸਾਰਾ ਦਿਨ ਖੁੱਲ੍ਹੇ ਰਹਿਣ ਜਾਨਵਰ ਆਪਣੇ। ਸਾਰਾ ਦਿਨ ਖੁੱਲ੍ਹੇ ਨਹੀਂ ਰਹਿੰਦੇ ਜਾਨਵਰ ਆਪਣੇ, ਸਿਰਫ ਆਪਾਂ ਸੰਡੇ ਦੀ ਸੰਡੇ ਬਾਹਰ ਕੱਢ ਲਈਦਾ ਇਹਨਾਂ ਨੂੰ। ਤੇ ਲਿਆ ਬਾਹਰ ਕੱਢ ਕੇ, ਤੇ ਸੰਡੇ ਸੰਡੇ ਬਾਹਰ ਕੱਢ ਕੇ ਇਹਨਾਂ ਨੂੰ ਤੇ ਆਪਣੀ ਸਾਫ਼ ਸਫਾਈ ਕਰ ਲਈਦੀ ਹੈ ਜਿਹੜੀ ਵੀ ਹੁੰਦੀ ਹੈਗੀ। ਇੱਧਰਲੇ ਪਾਸੇ ਆਪਣੇ ਜਿਹੜੇ ਜਾਨਵਰ ਹੈਗੇ, ਇਹ 'ਚ ਸਿਰਫ ਇਕੱਲੇ ਮੁਰਗੇ ਰਹਿ ਗਏ ਤੇ ਦੀਵਾਲੀ ਦਾ ਮੌਕਾ ਹੁਣ, ਤੇ ਆਜੋ ਜਿਹਨੂੰ, ਬਾਕੀ ਠੰਡ ਵੀ ਆਈ ਜਾਂਦੀ ਹੈ, ਕਿਸੇ ਨੂੰ ਚਾਹੀਦੇ ਹੋਏ ਆਪਣੇ ਨਾਲ ਕੰਟੈਕਟ ਕਰ ਲਿਓ, ਥੱਲੇ ਨੰਬਰ ਚੱਲੀ ਜਾਂਦਾ ਹੋਊ ਆਪਣਾ। ਤੇ ਇੱਧਰ ਸਾਰੇ ਮੁਰਗੇ ਨੇ, ਇਹਨਾਂ ਨੂੰ ਫਿਲਹਾਲ ਕੱਢਣ ਦੀ ਲੋੜ ਨਹੀਂ, ਕਿਉਂਕਿ ਪਹਿਲਾਂ ਆਪਾਂ ਮੁਰਗੀਆਂ ਨੂੰ ਬਾਹਰ ਕੱਢਾਂਗੇ ਤੇ ਅੰਦਰ ਸਾਰੀ ਸਫਾਈ ਕਰਾਂਗੇ। ਆਜੋ। ਆ ਆ ਆ। ਆਜੋ, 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 ਆਜੋ। ਨਾਲੇ ਤਾਂ ਇਹ ਹੁਣ ਬਾਹਰ ਤੁਰ ਫਿਰ ਲੈਣਗੀਆਂ ਤੇ ਧੁੱਪ ਹੈਗੀ ਹੈ ਜਿਵੇਂ, ਤੇ ਧੁੱਪੇ ਵਗੈਰਾ ਬਹਿ ਜਾਣਗੀਆਂ, ਤੇ ਕੋਈ ਜਿੱਥੇ ਵੀ ਮੂੰਹ ਮਾਰਨਾ ਹੋਇਆ ਇਹਨਾਂ ਨੇ, ਕੋਈ ਕੀੜੇ ਪਤੰਗੇ ਖਾਣੇ ਹੋਏ ਜਾਂ ਕੋਈ ਬੂਟੇ ਵਗੈਰਾ 'ਚ ਮੂੰਹ ਮਾਰਨਾ ਹੋਇਆ, ਸਾਰੇ ਕਿਤੇ ਮਾਰ ਲੈਣਗੇ। ਤੇ ਆਪਣੇ ਕੋਲ ਕੁਛ ਲੱਸੀ ਦੇ ਵਿੱਚ ਭਿਉਂਈਆਂ ਹੋਈਆਂ ਹੈਗੀਆਂ ਰੋਟੀਆਂ, ਕਿਉਂਕਿ ਜ਼ਿਆਦਾ ਹਾਰਡ ਹੋ ਗਈਆਂ ਸੀ, ਤੇ ਕੁਛ ਇਹ ਰੋਟੀਆਂ ਆਪਣੇ ਕੋਲੇ, ਇਹਦੇ ਨਾਲ ਕੀ ਹੈ, ਦੋ ਚੀਜ਼ਾਂ ਹੋ ਜਾਂਦੀਆਂ ਤੁਹਾਡੀਆਂ, ਜਿਹੜੀਆਂ ਆਪਣੇ ਪਿੰਡਾਂ ਵਿੱਚ ਮੁਰਗੀਆਂ ਰੱਖੀਆਂ ਹੋਈਆਂ, ਦੋ ਕੀ ਹੋ ਜਾਂਦੀਆਂ। ਇੱਕ ਤਾਂ ਤੁਹਾਡੀ ਫੀਡ ਬਚ ਰਹਿੰਦੀ ਆ, ਜ਼ਿਆਦਾ ਫੀਡ ਦਾ ਖਰਚਾ ਨਹੀਂ ਤੁਹਾਨੂੰ ਪੈਂਦਾ, ਕਿਉਂਕਿ ਇੱਕ ਟਾਈਮ ਤੁਸੀਂ ਫੀਡ ਪਾ ਸਕਦੇ ਹੋ, ਇੱਕ ਟਾਈਮ ਤੁਸੀਂ ਲੱਸੀ ਪਾ ਦਿਓ, ਰੋਟੀ ਪਾ ਦਿਓ, ਜਾਂ ਖਰਾ ਕੁਤਰ ਕੇ ਪਾ ਦਿਓ, ਜਾਂ ਕੋਈ ਵੀ ਡੇਕ ਤੋੜ ਕੇ ਪਾ ਦਿਓ, ਕੁਛ ਵੀ ਇਹੋ ਜਿਹਾ ਪਾ ਦਿਓ, ਤੇ ਉਹ ਵੀ ਮੁਰਗੀਆਂ ਆਸਾਨੀ ਨਾਲ ਖਾ ਲੈਂਦੀਆਂ। ਬਾਕੀ ਆਪਦੀ ਖੁਰਾਕ ਬਾਹਰੋਂ ਪੂਰੀ ਕਰ ਲੈਂਦੀਆਂ ਤੁਰ ਫਿਰ ਕੇ। ਤੇ ਕੇਜ ਵਾਲੀਆਂ ਮੁਰਗੀਆਂ ਨੂੰ ਇਹ ਨਹੀਂ ਕਰ ਸਕਦੀਆਂ ਉਹ, ਉਹਨਾਂ ਨੇ ਤਾਂ ਇੱਕ ਥਾਂ ਹੀ ਰਹਿਣਾ ਹੁੰਦਾ। ਤੇ ਇੱਧਰ ਦੇਖੋ, ਨਾਲੇ ਤਾਂ ਆਪਣੀ ਫੀਡ ਬਚ ਰਹੀ ਇੱਕ ਟਾਈਮ ਦੀ, ਨਾਲੇ ਇਹ ਖੁੱਲੇ ਮਾਹੌਲ 'ਚ ਰਹਿੰਦੀਆਂ, ਕੋਈ ਸਟ੍ਰੈਸ ਫਰੀ ਮੁਰਗੀ ਹੁੰਦੀ ਹੈ ਇਹ, ਕੋਈ ਸਟ੍ਰੈਸ ਨਹੀਂ, ਆਪਦਾ ਆਰਾਮ ਨਾਲ ਜਿੱਧਰ ਜਾਣਾ ਜਿਵੇਂ ਜਾਣਾ ਤੁਰੇ ਫਿਰੋ। ਓਏ ਡੋਲੇਂਗੀ ਤੂੰ। ਤੇ ਇੱਦਾਂ ਖਾ ਲੈਣੀਆਂ ਸਾਰੀਆਂ ਇਹ। ਤੁਸੀਂ ਇਹ ਵੀ ਨਹੀਂ ਕਰਨਾ ਇੱਕ ਵੀ ਬਸ ਇਹਨਾਂ ਨੂੰ ਇਕੱਲੀਆਂ ਰੋਟੀਆਂ ਹੀ ਪਾਈ ਜਾਣੀਆਂ। ਰੋਟੀਆਂ ਤੁਸੀਂ ਇੱਕ ਟਾਈਮ ਪਾ ਸਕਦੇ ਹੋ ਤੁਸੀਂ ਇਹਨਾਂ ਨੂੰ, ਜਾਂ ਹਫ਼ਤੇ 'ਚ ਦੋ ਵਾਰੀ ਪਾ ਸਕਦੇ ਹੋ। ਇਹ ਇੱਦਾਂ ਨਹੀਂ ਹੈਗਾ ਵੀ ਰੋਜ਼ ਤੁਸੀਂ ਸਵੇਰੇ ਰੋਟੀਆਂ ਜਿੰਨੀਆਂ ਪਈਆਂ ਸਾਰੀਆਂ ਪਾਤੀਆਂ, ਕਿਉਂਕਿ ਕਣਕ ਹੈ ਜਿਹੜੀ, ਉਹਦੇ ਵਿੱਚ ਬਾਕੀ ਦੇ ਪ੍ਰੋਟੀਨ ਨਹੀਂ ਇਹਨਾਂ ਨੂੰ ਮਿਲਦੇ, ਤੇ ਇਹਨਾਂ ਦੇ ਅੰਡਾ ਘਟਾ ਜਾਂਦੀ ਹੈ ਮੁਰਗੀ, ਤੇ ਜਿਵੇਂ ਕਹਿ ਦਿੰਦੇ ਆ ਵੀ ਮਾਸ ਫਿਰ ਜਾਂਦਾ ਜ਼ਿਆਦਾ ਕਣਕ ਨਾਲ, ਅੰਡਾ ਨਹੀਂ ਆਉਂਦਾ ਅੰਡਾ ਪ੍ਰਣਾਲੀ 'ਚ। ਤੇ ਜ਼ਿਆਦਾ ਤੁਸੀਂ ਸਾਰਾ ਦਿਨ ਰੋਟੀਆਂ ਵੀ ਨਹੀਂ ਪਾਈ ਜਾਣੀਆਂ, ਹਫ਼ਤੇ 'ਚ ਇੱਕ ਦੋ ਵਾਰ ਤੁਸੀਂ ਪਾ ਸਕਦੇ ਹੋ, ਮਹੀਨੇ 'ਚ ਤਿੰਨ ਚਾਰ ਵਾਰ ਪੈ ਜਾਂਦੀਆਂ। ਇਹਦੇ ਨਾਲ ਇੱਕ ਤਾਂ ਇਹਨਾਂ ਦਾ ਖੁਰਾਕ ਦਾ ਬਦਲਾਅ ਹੋ ਜਾਂਦਾ। ਕੋਈ ਨਹੀਂ, ਉੱਤੇ ਗਿੱਲੀ ਹੋ ਗਈ ਹੋਣੀ ਹੈ ਇਹ। ਇੱਕ ਤਾਂ ਖੁਰਾਕ ਬਦਲੀ ਜਾਂਦੀ ਹੈ ਇਹਨਾਂ ਦੀ, ਤੇ ਇੱਕ ਇਹਨਾਂ ਨੂੰ ਹਾਈ ਪ੍ਰੋਟੀਨ। ਜਿਵੇਂ ਤੁਹਾਨੂੰ ਦੱਸਿਆ, ਇਹ ਵਾਲੀਆਂ ਆਪਣੀਆਂ ਮੁਰਗੀਆਂ ਹਜੇ ਬੱਚੇ ਤੋਂ ਬਾਹਰ ਨਹੀਂ ਨਿਕਲੀਆਂ ਅੰਦਰੋਂ ਕੱਲੇ ਤੋਂ। ਤੇ ਉਹ ਟਿਕ ਜਾ ਤੂੰ। ਕਿੰਨੀਆਂ ਰਹਿ ਗਈਆਂ? ਹਾਂ, ਐਂ ਨਹੀਂ ਨਿਕਲਦੀਆਂ ਹੁੰਦੀਆਂ। ਚਲ, ਉਧਰ ਖੜ ਉੱਥੇ।
ਲੋ, ਮੁਰਗੀਆਂ ਬਾਹਰ ਨਿਕਲ ਆਈਆਂ ਸਾਰੀਆਂ ਆਪਣੀਆਂ, ਤੁਰੀਆਂ ਫਿਰਨਗੀਆਂ ਜਿੱਧਰ ਜਾਣਾ ਇਹਨਾਂ ਨੇ। ਤੇ ਆਪਾਂ ਕਰਦੇ ਆਂ ਸਫਾਈ ਫਾਰਮ ਦੇ ਅੰਦਰੋਂ ਝਾੜੂ ਲੈ ਕੇ, ਜਿੰਨਾ ਗਿੱਲੀ ਜਗ੍ਹਾ ਸਾਰੀ ਉਹ ਬਾਹਰ ਕੱਢ ਦੇਣੀ ਆ ਤੇ ਬਿੱਠਾਂ ਵਗੈਰਾ ਉਹ ਕੱਢ ਦੇਣੀਆਂ, ਤੇ ਜਿਹੜਾ ਇਹਨਾਂ ਨੂੰ ਅੰਦਰ ਡੇਕ ਡੂਕ ਪਾਈ ਸੀ, ਪੱਤੇ ਪੁੱਤੇ ਸਾਰੇ ਉਹ ਕੱਢ ਕੇ ਸਾਫ਼ ਸਫਾਈ ਕਰ ਦੇਣੀ ਹੈ। ਤੇ ਉਦੋਂ ਬਾਅਦ ਕਲੀ ਮਾਰ ਦਾਂਗੇ। ਜਿਹੜੇ ਰਹਿ ਗਏ ਇੱਧਰ, ਇਹ ਸਿਰਫ ਮੁਰਗੇ ਆ, ਇਹਨਾਂ ਨੂੰ ਆਪਾਂ ਇਹਨਾਂ ਦੇ ਵਿੱਚ ਨਹੀਂ ਕੱਢ ਸਕਦੇ ਕਿਉਂਕਿ ਮੁਰਗਿਆਂ ਦੀ ਗਿਣਤੀ ਜ਼ਿਆਦੇ ਆ ਆਪਣੇ ਕੋਲੇ। ਆਪਾਂ ਆਪਦੀ ਮਸ਼ੀਨ ਚੋਂ ਬੱਚੇ ਕਢਾਏ ਸੀ, ਤੁਹਾਨੂੰ ਪਤਾ ਹੀ ਆ, ਤੁਹਾਡੇ ਸਾਹਮਣੇ ਸਾਰੇ ਉਹੀ ਬੱਚੇ ਫਿਰਦੇ ਆ ਜਿਹੜੇ ਆਪਾਂ ਮਸ਼ੀਨ ਦੇ ਵਿੱਚੋਂ ਕਢਾਏ ਸੀ ਆਪਣੀ ਚੋਂ। ਘਰੇ ਮਿਨੀ ਹੈਚਰੀ ਹੈਗੀ ਆ ਆਪਣੇ ਕੋਲੇ, ਉਹਦੇ ਵਿੱਚ ਕੀ ਹੋਇਆ, ਆਪਣੇ ਕੋਲੇ ਮੁਰਗੀਆਂ ਘੱਟ ਰਹਿ ਗਈਆਂ, ਮੁਰਗੇ ਨਿਕਲੇ ਜ਼ਿਆਦਾ। ਹੁਣ ਉਹਨਾਂ ਦੀ ਮੋਟੀ ਜਿਹੀ ਗਿਣਤੀ ਕਰੀਏ ਆਪਾਂ ਤਾਂ ਮੁਰਗੇ ਹੋਣਗੇ ਉਹ 26 ਕੇ 27 ਮੁਰਗੇ ਹੋਣਗੇ। ਲੋੜ ਤੋਂ ਵੱਧ ਹੀ ਨਿਕਲਿਆ, ਆਪਾਂ ਨੂੰ ਇੰਨਿਆਂ ਦੀ ਲੋੜ ਹੈ ਨਹੀਂ ਸੀ। ਚਲੋ ਤਿਉਹਾਰ ਨੇੜੇ ਹੈਗਾ, ਬਾਕੀ ਠੰਡ ਹੈ, ਖਾਣ ਪੀਣ ਦੇ ਸ਼ੌਕੀਨ ਭਾਈ ਵੇਖ ਹੀ ਜਾਣੇ ਆ ਤਾਂ ਚਲੋ ਕੋਈ ਚੱਕਰ ਨਹੀਂ ਆਪਣਾ। ਪਰ ਐਂ ਆ ਵੀ ਇੰਨੀਆਂ ਮੁਰਗੀਆਂ ਹੁੰਦੀਆਂ ਤਾਂ ਆਪਣੇ ਕੋਲੇ ਆਂਡੇ ਵੱਧ ਹੋ ਜਾਣੇ ਸੀ। ਚਲੋ ਹੁਣ ਆਪਣੇ ਕੋਲੇ ਹੁਣ ਜਿੰਨੀਆਂ, ਹੁਣ ਤੁਸੀਂ ਦੇਖੋ ਜਿਵੇਂ ਇਹਦੇ ਵਿੱਚ ਬੈਸਟ ਕੁਆਲਿਟੀ ਦੀਆਂ RIR ਫਿਰਦੀਆਂ, ਜਿਵੇਂ ਇੱਕ ਆਹ ਰਹੀ, ਇੱਕ ਆਹ ਰਹੀ, ਪੰਜ ਚਾਰ ਮੁਰਗੀਆਂ ਜਿਹੜੀਆਂ ਟੌਪ ਦੀਆਂ ਫਿਰਦੀਆਂ RIR। ਤੇ ਉਧਰੋਂ ਮੁਰਗਾ ਚੈੱਕ ਕਰ ਲਓ ਤੁਸੀਂ, 2.5 ਕਿਲੋ 3 ਕਿਲੋ ਦਾ ਇਹ ਹੈ, ਇਹ ਵੀ ਬੈਸਟ ਕੁਆਲਿਟੀ ਦਾ। ਇਹਨਾਂ ਨੂੰ ਆਪਾਂ ਇੱਕ ਕੇਜ 'ਚ ਰੱਖਾਂਗੇ, ਇਹਨਾਂ ਤੋਂ ਆਂਡੇ ਲਵਾਂਗੇ ਆਪਾਂ ਤੇ ਇਹਨਾਂ ਦੇ ਆਂਡੇ ਆਪਾਂ ਮਸ਼ੀਨ 'ਚ ਰੱਖਾਂਗੇ। ਗਾਹਾਂ ਫਰਵਰੀ ਮਾਰਚ 'ਚ ਆਪਣੇ ਕੋਲ ਇਹਨਾਂ ਦੇ ਬੱਚੇ ਆਪਦੇ ਸਹੀ, ਕਹਿੰਦਾ ਮੈਂ ਤਾਂ ਮਿਲਾਵਟ ਨਹੀਂ ਹੋਣੀ, ਜਿਹੜੇ ਇਹਨੇ ਜੀਨਸ ਉਹਨਾਂ ਵਿੱਚ ਮਿਲਾਵਟ ਨਹੀਂ ਹੋਣੀ, ਇੱਕ ਨੰਬਰ ਸਹੀ ਆਪਣੇ ਬੱਚੇ ਨਿਕਲੇ ਆਉਣਗੇ। ਇੱਕ ਇਹ ਹੋ ਗਈ ਬਰੀਡ ਆਪਣੇ ਕੋਲੇ, ਇੱਕ ਹੋ ਗਈ ਆਪਣੇ ਕੋਲੇ RIR ਤੇ ਬਲੈਕ ਐਸਟਰਲੋਕ, ਦੋ ਬਰੀਡਾਂ ਹੋ ਗਈਆਂ। ਇਹਨਾਂ ਨੂੰ ਅਲੱਗ ਰੱਖਣਾ। ਸੀਲ ਆਪਾਂ ਸ਼ੌਂਕ ਦੇ ਰੱਖੇ ਹੋਏ ਆ ਵਿੱਚ, ਤੇ ਜਿਵੇਂ ਮੈਂ ਤੁਹਾਨੂੰ ਦਿਖਾ ਦਿੰਦਾ, ਸੀਲ ਵਿੱਚ ਸ਼ੌਂਕ ਦੇ ਰੱਖੇ ਹੋਏ ਹੈਗੇ। ਜਿਵੇਂ ਤੁਹਾਨੂੰ ਚੈੱਕ ਕਰਾਉਣਾ ਮੈਂ ਵੀ ਆਹ ਤਾਂ ਆਪਣੇ ਕੋਲੇ ਸਿਰਫ ਹੈਗੀਆਂ ਹੈਗੀਆਂ, ਜਿਵੇਂ ਆਹ ਬੈਸਟ ਕੁਆਲਿਟੀ ਆ RIR ਦਾ ਮੁਰਗਾ ਚੈੱਕ ਕਰ ਲਓ ਪੂਰਾ ਵਧੀਆ। ਤੇ ਵਿੱਚ ਇਹਦੇ ਮੁਰਗੀਆਂ, ਇਹ ਹੋਰ ਹੀ ਜਿਵੇਂ ਮੁਰਗੀ ਹੋਰ ਹੀ ਸਾਈਡ ਤੇ। ਆਪਾਂ ਬਾਹਲੀਆਂ ਮੁਰਗੀਆਂ ਨਹੀਂ ਕਰਨੀਆਂ, ਆਪਾਂ ਪੰਜ ਕੁ ਮੁਰਗੀਆਂ ਰੱਖਣੀਆਂ, ਪੰਜ ਨਾਲ ਇੱਕ ਮੁਰਗਾ, ਜਿੰਨੇ ਉਹਦੇ ਆਂਡੇ ਹੋਣਗੇ ਆਪਾਂ ਆਪਣੀ ਮਸ਼ੀਨ 'ਚ। ਉਧਰੋਂ ਆਹ ਨੂਰੀ ਨਸਲ ਦੇ ਦੋ ਮੁਰਗੀਆਂ ਆਪਣੇ ਕੋਲ, ਇੱਕ ਮੁਰਗਾ। ਤੇ ਬਾਕੀ ਆਹ ਜਿਵੇਂ ਆਹ ਬੱਚਾ, ਇਹਨੂੰ ਚੈੱਕ ਕਰਿਓ ਕਰਾਂ, ਹਜੇ ਪੱਠਾ ਹੈ ਇਹ। ਤੇ ਤੁਸੀਂ ਹਾਈਟ ਚੈੱਕ ਕਰ ਲਓ ਇਹਦੀ, ਗਰੋਥ ਚੈੱਕ ਕਰੋ ਤੇ ਤੁਰਨ ਦਾ ਅੰਦਾਜ਼ ਚੈੱਕ ਕਰੋ ਸੀਲ ਦਾ। ਤੇ ਇਹ ਆਪਣੇ ਕੋਲੇ ਮੁਰਗਾ ਤੇ ਇਸੇ ਨਸਲ ਦੀ ਆਪਣੇ ਕੋਲੇ ਆਹ ਮੁਰਗੀ ਰਹੀ, ਆਹ ਰਹੀ ਮੁਰਗੀ, ਇਹ ਵੀ ਸੀਲ ਹੈਗੀ।
ਇਹਨਾਂ ਦੇ ਬੱਚੇ ਦੋਨਾਂ ਦੇ ਰਲਾ ਕੇ ਆਂਡੇ ਆਪਾਂ ਜਦੋਂ ਰੱਖੇ ਮਸ਼ੀਨ 'ਚ, ਟੌਪ ਦੇ ਬੱਚੇ ਨਿਕਲਣਗੇ। ਇੱਕ ਆਹ ਆ ਗਈ ਅਸੀਲ, ਪੰਜ ਚਾਰ ਹੀ ਅਸੀਲ ਆਪਣੇ ਕੋਲੇ, ਇਹ ਰੱਖਾਂਗੇ ਆਪਾਂ ਤੇ ਇਹੀ ਮਸ਼ੀਨ 'ਚੋਂ ਕਢਾਵਾਂਗੇ ਆਪਾਂ ਤੇ ਇਹਨਾਂ ਦੇ ਬੱਚੇ ਤੁਹਾਨੂੰ ਦੇ ਦਾਂ। ਚੈੱਕ ਕਰਿਓ ਕਰਾ ਮੁਰਗੀ ਦੀ ਹਾਈਟ। ਆਹ ਦੋਨੇ ਜੋੜਾ, ਆਹ ਦੋਨੇ ਫਿਰਦੇ ਜਿਹੜੇ, ਦੇਖੋ ਇਹਨਾਂ ਦੇ ਅੰਡੇ ਹੁਣ ਸਟਾਰਟ ਹੈ, ਮੁਰਗੀ ਅੰਡਾ ਦੇਣ ਲੱਗ ਗਈ। ਇਹ ਵੀ ਹੁਣ ਕਰਦਾ ਕਾਰਵਾਈ ਆਪਣੀ। ਤੇ ਇਹਨਾਂ ਦੇ ਜਿਹੜੇ ਅੰਡੇ ਹੋਣਗੇ ਉਹ ਆਪਾਂ ਨੂੰ ਇੰਨਾ ਵੀ ਅਲੱਗ ਤੋਂ ਰੱਖਣੇ ਪੈਣਗੇ, ਇਹ ਫਿਰ ਪਿਓਰ ਹੋਣਗੇ। ਚਲੋ ਇੰਨੀ ਕੁ ਮਿਹਨਤ ਆਪਾਂ ਕਰ ਲੈਣੀ ਆ। ਤੇ ਆਹ ਨੂਰੀ ਨਸਲ ਦੀ ਆ, ਆਹ ਫਿਰਦੀ ਚਿੱਟੇ ਰੰਗ ਦੀ ਆ ਜਿਹੜੀ, ਇੱਕ ਆਹ ਫਿਰਦੀ ਨੂਰੀ। ਮੁਰਗੀ ਦੀ ਹਾਈਟ ਹੀ ਕਰੋ ਚੈੱਕ ਕਰਾਂ ਤੁਸੀਂ। ਬਾਕੀ ਆਪਣਾ ਫਾਰਮ ਦਿਖਾ ਦਿੰਦੇ ਆ ਤੁਹਾਨੂੰ ਅੰਦਰੋਂ ਕਿੰਨਾ ਖਰਾਬ ਹੋ ਰਿਹਾ ਤੇ ਆਪਾਂ ਇਹਦੀ ਸਫਾਈ ਕਰਨੀ ਸੀਗੀ। ਦੇਖੋ ਅੰਦਰ ਗਿੱਲਾ ਗੁੱਲਾ ਵੀ ਹੋ ਰਿਹਾ ਤੇ ਅੰਦਰ ਜਿੰਨੀਆਂ ਬਿੱਠਾਂ ਵਗੈਰਾ ਸਾਰੀਆਂ ਬਾਹਰ ਕੱਢ ਦੇਣੀਆਂ ਆਪਾਂ। ਇਹਨੂੰ ਸਫਾਈ ਚਲੋ ਆਪਾਂ ਕਰਦੇ ਹਾਂ, ਸਫਾਈ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਆਪਣੀ ਬਰੀਡ ਫਿਰਦੀ ਹੈ ਇਹ। ਦੇਖੋ ਆਪਣਾ ਨਵੇਂ ਫਾਰਮ ਦਾ ਕੰਮ ਚੱਲਦਾ ਪਿੰਡ ਘਰੇ, ਤਾਂ ਕਰਕੇ ਖਿਲਾਰ ਬਾਹਲਾ ਪੈ ਰਿਹਾ, ਇਸ ਕਰਕੇ ਤੁਹਾਨੂੰ ਇੱਟਾਂ ਡਲੇ ਜ਼ਿਆਦਾ ਦਿਸਣਗੇ। ਬਾਕੀ ਇੱਥੇ ਆਪਣਾ ਕੰਮ ਚੱਲੀ ਜਾਂਦਾ ਫਾਰਮ ਦਾ, ਇੱਥੇ ਬਣਾ ਰਹੇ ਹਾਂ ਹੁਣ ਆਪਾਂ ਫਾਰਮ ਪੂਰਾ ਵਧੀਆ ਟੌਪ ਦਾ ਬਣਾਵਾਂਗੇ, ਜਾਲੀ ਵਗੈਰਾ ਲਾ ਕੇ ਤੇ ਅਲੱਗ-ਅਲੱਗ ਪੋਰਸ਼ਨ ਰੱਖਾਂਗੇ ਅਲੱਗ-ਅਲੱਗ ਬਰੀਡਾਂ ਦੇ, ਤੇ ਆਪਾਂ ਤੁਹਾਨੂੰ ਬੱਚੇ ਦੇਵਾਂਗੇ ਉਹਨਾਂ ਦੇ।
ਚਲੋ ਠੀਕ ਹੈ ਜੀ, ਬਾਕੀ ਇਹ ਰਹੇ ਆਪਣੇ ਜਾਨਵਰ, ਕਰ ਲਿਓ ਚੈੱਕ। ਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ YouTube channel ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਤੇ Facebook page ਨੂੰ ਵੀ ਫੋਲੋ ਕਰ ਲਿਓ। ਇੱਦਾਂ ਮੁਰਗੀਆਂ ਦੀਆਂ ਵੀਡੀਓ ਤੁਹਾਡੇ ਵਾਸਤੇ ਆਉਂਦੀਆਂ ਰਹਿਣਗੀਆਂ ਜਾਣਕਾਰੀ ਨਾਲ ਭਰਪੂਰ। ਤੇ ਬਾਕੀ ਕਿਸੇ ਨੂੰ ਵੀ ਕਿਸੇ ਟਾਈਮ ਦੀ ਕਿਸੇ ਵੀ ਹੈਲਪ ਦੀ ਲੋੜ ਹੈ ਤਾਂ ਉਹਦੇ ਵਾਸਤੇ ਆਪਾਂ ਹਾਜ਼ਰ ਹਾਂ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਵੀਡੀਓ 'ਚ।